ਖਰਚਾ ਕਰਦੇ ਕਹਿੰਦੇ ਗੱਡੀਆਂ ਚੋਂਦੇ ਆ ਗੱਡੀਆਂ ਤੇ ਮੇਲੇ ਦਾ ਨਾ ਬਾਪ ਦਾਦੇ ਨੂੰ ਜਹਾਜ਼ ਚੋਂਦੇ ਸੀ ਤੇ ਫਿਰ ਐਵੇਂ ਕਿਉਂਕਿ ਕੁਝ ਪਤਾ ਹੀ ਨਹੀਂ ਮੈਨੂੰ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਜੋ ਮੁੱਖ ਮੰਤਰੀ ਸੀ ਕੈਪਟਨ ਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ 4.5 ਹਜ਼ਾਰ ਕਰੋੜ ਦੀ ਜਾਇਦਾਦ ਹੈ ਅਮਰੀਕਾ ਕੈਨੇਡਾ ਜਾਰਕਿੰਗ ਲੋਟ ਹੈ ਇਹ ਹੈ ਉਹ बार-बार ਕਹਿੰਦੇ ਲੋਕਾਂ ਦੇ ਮਨ ਪਾਦਾ ਇੱਕ ਚੀਜ਼ ਨਹੀਂ ਕੋਰਟ ਦੇਖ ਸਕੇ ਇੱਕ ਚੀਜ਼ ਨੂੰ ਬਰੀ ਕੀਤਾ ਜੱਜ ਨੇ ਕਹਿੰਦੇ ਸਾਰਾ ਝੂਠ ਬੋਲਦੇ ਵਜੀਤਾ ਸਾਹਿਬ ਵੀ ਬਰੀ ਹੋਣਗੇ ਪਰ ਉਹਨਾਂ ਦਾ ਨਿਸ਼ਾਨਾ ਕੀ ਹੈ ਜੋ ਕਾਲੀ ਜਲਦੀ ਆਵਾਜ਼ ਭੁੰਦੇ ਜੋ ਲੋਕਾਂ ਦੀ ਆਵਾਜ਼ ਜਾਂਦੇ ਜੋ ਚੀਜ਼ਾਂ ਨਹੀਂ ਦੇਖਦੀਆਂ ਜਾਂਦੇ ਹੈ ਅਸਲ ਨੂੰ ਦੁਰ ਕਰਨਾ ਕਿੰਨੀ ਦਿਨ ਕਰ ਲੋਗੇ ਵੱਡੇ ਬਾਦਲ ਸਾਹਿਬ ਤੇ ਕਾਲੀ ਦਲ ਇੱਕ ਐਜੀ ਪਾਰਟੀ ਐ ਜਿਹੜੀ ਨਾ ਪਰਚਿਆਂ ਤੋਂ ਡਰੇ ਨਾ ਸਰਕਾਰਾਂ ਤੋਂ ਝੁਕੇ 16 ਸਾਲ ਵੱਡੇ ਬਾਦਲ ਸਾਹਿਬ ਵੇਲ ਰਹੇ ਐ ਮੈਨੂੰ ਯਾਦ ਹੈ ਮੈਂ ਛੋਟਾ ਹੀ ਹੁੰਦਾ ਸੀ ਤਾਮਿਲਨਾਡੂ ਦੀ ਕੋਇੰਬਟੂਰ ਦੇ ਵਿੱਚ 3 ਸਾਲ ਉੱਥੇ ਰੱਖਿਆ ਮਧਿਆ ਪ੍ਰਦੇਸ਼ ਰੱਖਿਆ ਜੱਬਲਪੁਰ ਰੱਖਿਆ ਪਰ ਬਾਦਲ ਸਾਹਿਬ ਨੇ ਇਹ ਕਿਸੇ ਕਾਲੀ ਲੀਡ ਨੇ ਕੋਈ ਹੌਸਲਾ ਨਹੀਂ ਛੱਡਿਆ ਲੱਖ ਲੂੰ ਮੈਸ ਕਰਕੇ ਮੈਂ ਬੇਨਤੀ ਕਰਨ ਆਇਆ ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਵੀ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ ਆਪੇ ਡਟ ਕੇ ਆਵਾਜ਼ ਨਹੀਂ ਸੌਂਦੇ ਉਹਦੇ ਖਿਲਾਫ ਹੁਣ ਮੇਰੇ ਖਿਲਾਫ ਤੁਸੀਂ ਦੇਖ ਲਓ ਸਾਰੀਆਂ ਤਾਕਤਾਂ ਲੱਗੀਆਂ ਆ ਜਿੰਨੇ ਸਰਕਾਰ ਐ ਝਾੜੂ ਵਾਲੇ ਐ ਆ ਜਥੇਬੰਦੀਆਂ ਐ ਸਾਰਿਆਂ ਦੇ ਕੋਈ ਇੱਕ ਨਿਸ਼ਾਨਾ ਐ ਕਿ ਬਾਦਲ ਪਰਵਾਰ ਦਾ ਨਾਂ ਖਤਮ ਕਰ ਦਿਓ ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ ਪਰ ਰੱਬ ਨੇ ਬਚਾਇਆ ਪਰਮਾਤਮਾ ਨੇ ਬਚਾਇਆ ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ ਕਹੂ ਕਿੱਥੇ ਸੜਕਾਂ ਦੇ ਤੁਰੇ ਫਿਰਦੇ ਐ ਆ ਸਾਰੀ ਪਰਮਾਤਮਾ ਦੀ ਕਰਮਾਤ ਬਜੀਠੀ ਆ ਲੋਤ ਆ ਫਰਕ ਛੋਟਾ ਐ ਵਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਸ ਦਿਓ 20 ਕਰੋੜ ਦਿਓ 50 ਕਰੋੜ ਦਿਓ ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰੇ ਦੇ ਬਣਾ ਦੇਈ ਤੁਹਾਡੇ ਮੈਨੂੰ ਲੱਗਦਾ ਸਹੀ ਹੈ ਅਜੀਬ ਵੱਡੇ ਬਾਲ ਸਾਹਿਬ ਕਹਿੰਦੇ ਮਜੀਠਾ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬਜੇ ਉਹ ਵੀ ਦੱਸ ਦਿਓ ਦੇਖੋ ਤੁਹਾਨੂੰ ਕਿਸੇ ਜੀ ਦੀ ਕਮੀ ਮਹਿਸੂਸ ਖੋਣ ਦਿੱਤੀ ਸਰਕਾਰ ਦੇ ਤਰ੍ਹਾਂ ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ ਤੁਹਾਡੇ ਹਲਕੇ ਦੇਖੋ ਜਿੰਨੀ ਡਿਵੈਲਪਮੈਂਟ ਕਰਾਈ ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲ ਤਗੜਾ ਲੀਡਰ ਹਲਕੀ ਦੀ ਸੇਵਾ ਕਰ ਤੁਸੀਂ ਖੁਸ਼ਕਿਸਮਤ ਹੋ ਦੇਖੋ ਅੱਜ ਆ ਲੜਾਈ ਥੋਡੀ ਐ ਮਜੀਠਾ ਸਾਹਿਬ ਦੀ ਨਹੀਂ ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ ਉਹ ਆਪਣੀ ਅੱਗੇ ਹੁੰਦੇ ਥੋੜੇ ਅੱਜ ਉਹ ਨਹੀਂ ਹੈ ਹੁਣ ਗੁਨੀਬ ਵਿਚਾਰੀ ਇਕੱਲੀ ਲੱਗੀ ਹੈ ਜਿਨੇ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ ਚ ਆਉਣਾ ਪਿਆ ਥੋੜੇ ਹਲਕੇ ਦਾ ਝੰਡਾ ਝੁਲੰਦਾ ਰੱਖਣ ਵਾਸਤੇ ਇਸ ਕਰਕੇ ਮੇਰੀ ਬੇਨਤੀ ਹੈ ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 2022 25 30 ਹਾਰ ਤੇ ਜਾਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਖਿਆ ਤੁਸੀਂ ਜਿੱਤਉਂਦੇ ਸੀ ਇੱਕ ਵੀ ਨਹੀਂ ਰਹਿਣ ਦਿੰਦੇ ਸੀ ਆਈ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ ਮੈਂ ਕਹਿੰਦਾ ਸਹੀ ਮੈਂਦ ਉਸ ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਉਹ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਦੇਲ ਚ ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਦੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਤੀਆਂ ਸਾਰੀਆਂ ਜਿਤਾਉਂ। ਇਹ ਕੋਸ਼ ਮਰਜੀ ਕਰਨਾ ਪਏ ਜਿਤਨੇ ਹੀ ਆਪਾਂ ਚਾਰੇ ਜਿਤਨੇ। ਬੋਲੇ ਇਸ ਨੂੰ ਹਾਂ ਜਿਤਾਉਂਗੇ। ਜਿਤਾਉਂਗੇ ਪ੍ਰਧਾਨ ਜੀ। ਢਿੱਲੇ ਜੇ ਬੋਲੀ ਜਾਂਦੇ। ਕਮਲੀਠਿਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ। ਤੇ ਬਰਕ ਮਾਰਦੇ ਹੁੰਦੇ ਸੀ ਤੁਸੀਂ ਹੁਣ ਹਲਕੇ ਦੀ ਉਹਨਾਂ ਦੇ ਹੁਣ ਦੂਜੀ ਗੱਲ ਤੇ ਆ ਗਏ ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ ਉਹਦਾ ਨਾਂ ਕੀ ਮੈਂ ਤਾਂ ਨਹੀਂ ਭੁੱਲ ਗਿਆ ਹੈ ਹੈ ਅੱਛਾ ਹੁਣ ਇਕਲ ਦੱਸੋ ਉਹ ਕੀ ਕਹਿੰਦਾ ਫਿਰਦਾ ਹੈ ਮੈਨੂੰ ਗਨੀਮ ਜੀ ਨੇ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੁਖਵੀਰ ਬਾਦਲ ਗੱਲ ਕਰਦਾ ਹੈ ਹਾਂ ਆਈ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਆਪਣਾ ਹਲਕਾ ਚਾਰਜ ਹੈ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਲੱਲੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਲੱਲੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਇਹ ਜੇ ਲੋਕ ਹੀ ਆ ਜਿਹੜੇ ਕਾਲੀ ਦਰ ਨੂੰ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਸਕੂਟਰ ਤੇ ਆਏ ਸੀ ਤੇ ਐਡੀਆਂ ਗਲੀਆਂ ਕੋਠੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈ ਕਰੋ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਦਾਨਾ ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਕਾਲੀ ਦਲ ਚ ਮੈਂ ਤਾਂ ਕੋਈ ਗਨੀਵ ਜੀ ਨੂੰ ਗੱਲ ਕਰਿਆ ਸੀ ਪੱਛਾ ਕੋਣੀ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿ ਤੇ ਐ ਨਾ ਪਿਗਲ ਪੁਗਲ ਜਾਣ ਕੋਈ ਬੋਡੇ ਗੱਡੀ ਹੱਥ ਫੜ ਲੈ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਅਈ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ ਹੁਣ ਤੀਜੀ ਗੱਲ ਆ ਜਿਹਨੇ ਸੋਚਦੇ ਆ ਆ ਤਲਵੀਰ ਹੋਦਾ ਕਿ ਮੇਰੇ ਨਾਲ ਪੌਲਸ ਹੈ ਉਹ ਅਮਰੀਕਾ ਗਈ ਜਿਪਸੀ ਲਾ ਲਈ ਪਿੱਛੇ ਜਿਪਸੀ ਲਾ ਲਈ ਤਲਵੀਰ ਸਿਆ ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈਂ ਆਈ ਤੈਨੂੰ ਘਰੋਂ ਚੱਕ ਕੇ ਲਿਓਗੇ ਮੈਂ ਤੁਹਾਨੂੰ ਫੋਟੋ ਦਿਖਾਉਂਗਾ ਤੂੰ ਫੋਟੋ ਖਿੱਚ ਲੈ ਉਹ ਆਈ ਜਿੱਪਸੀ ਵਾਲੇ ਦੇ ਆਈ ਪੁਲਸਰਾਂ ਦੀ ਜਿੰਦਾਬਾਦ ਇੱਕ ਇੱਥੇ ਆ ਡੀਐਸਪੀ ਹੈਗਾ ਬਾਹਰ ਹੀ ਖੜਾ ਸੀ ਮੇਰੇ ਉੱਥੇ ਮੈਨੂੰ ਸਲੂਟ ਮਰੀ ਜਾਂਦਾ ਸੀ ਧਰਮਿੰਦਰ ਕਲਿਆਣ ਆ ਕੋਈ ਐਨੀ ਹੱਥ ਚੱਕੀ ਆ ਉਹ ਸੋਚਦਾ ਕਿ ਮਾਨੂੰ ਦੱਸਣਾ ਚਾਹਣਾ ਹੈ ਆ ਤਰੰਤ ਨਾਲ ਇਹ ਐਸਐਸਪੀ ਕਿੱਥੇ ਹੈ ਪੰਗੇ ਲੈਂਦੀ ਸੀ ਕਾਲੀ ਥੱਲੇ ਨਹੀਂ ਸਸਪੈਂਡ ਹੋਈ ਬੈਠੀ ਹੈ ਆ ਜਿਹੜੀ ਅੱਜ ਪਟਿਆਲਾ ਪਟਿਆਲੇ ਵਾਲਾ ਐਸਐਸਪੀ ਕਿਉਂ ਛੁੱਟੀ ਭੇਜਣਾ ਪਿਆ ਛੁੱਟੀ ਲੈ ਗਿਆ ਕਿਉਂਕਿ ਉਹਦੇ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ ਡੀਐਸਪੀ ਸਾਹਿਬ ਕੋਈ ਕਾਨੂੰਨ ਤੋੜੋਗੇ ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਇਹ ਪਰਚਾ ਤੁਹਾਡੇ ਤੇ ਵੀ ਹੋ ਸਕਦਾ ਐ ਨਹੀਂ ਕਿ ਵੀ ਵਰਦੀ ਪਾਈ ਹੈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਇਹ ਕਾਨੂੰਨ ਆ ਮਨਸਾਨ ਵਾਸਤੇ ਤੇ ਮਲਾਜ਼ਮ ਵਾਸਤੇ ਕੋਈ ਐ ਤੇ ਮੈਂ ਕਹਿਣਾ ਚਾਹਣਾ ਜਿੰਨੇ ਪੁਲਿਸ ਆਫਸਰ ਇਹਨਾਂ ਨੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਸਾਰੇ ਨੋਟ ਹੋਈ ਜਾਂਦੇ ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ ਕਿਉਂਕਿ ਇਹਨਾਂ ਨੇ ਜੋ ਕੰਮ ਸੀ ਜੋ ਡਿਊਟੀ ਸੀ ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ ਉਹਨਾਂ ਨੇ ਡਿਊਟੀਆਂ ਬਚੋਂ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਲੜਾਈਆਂ ਤੇ ਮੈਂ ਕਹਿਣਾ ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ ਫਿਰ ਚਾਹ ਲਾ ਲਿਓ ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਹ ਦਾਸ ਜੀ ਬਈ ਇਸੇ ਗੱਤੋਂ ਦੋ ਜੀ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਬਚਾ ਲਓ ਪੰਜਾਬ ਨੂੰ ਦਸ ਸੱਜ ਹੋ ਗਏ ਤੱਕੇ ਖਾਂਦੇ ਨਾ ਆਪਣਾ ਪੰਜਾਬ ਦੇ ਲੋਕਾਂ ਕਿੱਥੇ ਸੀ ਪੰਜਾਬ ਕਿਵੇਂ ਸੀ ਸੋਲੇ ਮਜੀਠਿਆ ਜੀ ਸਾਹਿਬ ਆਪਣੀ ਸਰਕਾਰ ਸੀ ਕਿਤੇ ਸੜਕ ਬਣੀ ਜਾਂਦੀ ਸੀ ਕਿਤੇ ਥੋੜਾ ਬੱਸ ਸਟੈਂਡ ਬਣੀ ਜਾਂਦਾ ਸੀ ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ ਮੈਨੂੰ ਜੋ ਚੀਜ਼ ਚਾਹੁੰਦੇ ਸੀ ਨਾਲ ਨਾਲ ਚਾਹ ਪੂਰੇ ਹੋਈ ਜਾਂਦੇ ਸੀ 10 ਸਾਲ ਹੋ ਗਏ ਬ੍ਰੇਕਾਂ ਲੱਗਿਆਂ ਨੂੰ ਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ पिछले सठ साल कि चीफ मिनिस्टर रहे साल दे केडे केडे से हैं ज्ञानी जैल सिंह कांग्रेस के चीफ मिनिस्टर रहे पांच साल दरबारा सिंह रहे हैं पांच साल बेम सिंह रे हैं पांच साल गए पंद्रह साल कैप्टन अमरिंदर सिंह रे दस साल हो गए पच्चीस साल ਆ ਜਿਹੜਾ পাগল ਜਾ ਹੁਣ ਜਿਹੜਾ ਬਣਿਆ 5 ਸਾਲਾ ਹੈ ਨਾ ਕੀ ਰ ਅੱਛਾ ਭੰਡ ਸਾਹਿਬ ਆਇਆਗਾ 5 ਸਾਲ ਕਿੰਨੇ ਹੋ ਗਏ 30 ਸਾਲ ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਜ਼ ਨਹੀਂ ਦਿੱਤੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ ਇੱਕ ਇੱਕ ਚੀਜ਼ ਦੀ ਆ ਪੁਲ ਜੀ ਇਹਨੇ ਬਣਾਇਆ ਸੀ ਇੱਕ ਵੀ ਚੀਜ਼ ਦੱਸ ਦਿਓ ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਗਰੀਬ ਨੂੰ ਦਿੱਤਾ ਹੈ ਆਹ ਪਿੰਡਾਂ ਵਾਸਤੇ ਕੀਤਾ ਹੈ ਆਹ ਪੰਜਾਬ ਵਾਸਤੇ ਫੈਸਲਾ ਕੀਤਾ ਇੱਕ ਚੀਜ਼ ਨਹੀਂ ਉਹ 5 ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ ਲੁੱਟ ਕੇ ਚਲੇ ਜਾਂਦੇ ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ ਤੇ ਵੱਡੇ ਪਾਲ ਸਾਹਿਬ ਨੇ 22 ਸਾਲ ਮੈਂ ਇੱਕ ਸੋਚ ਰਿਹਾ ਸੀ ਇਹ ਵੱਡੇ ਬਾਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀ ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਤਾਂ ਕੁੱਤਾ ਨਹੀਂ ਇਹ ਇਹਦੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ ਨਾ ਆਟਾ ਦਾ ਵੀ ਸਕੀਮ ਹੋਣੀ ਸੀ ਨਾ ਛੱਗੜ ਮਿਲਦੇ ਸੀ ਨਾ ਟਿਊਬਵਲ ਕਨੈਕਸ਼ਨ ਮਿਲਨੇ ਸੀ ਨਾ ਕੱਸੀਆਂ ਬਣੀਆਂ ਸੀ ਨਾ ਨਹਿਰਾਂ ਬਣੀਆਂ ਸੀ ਨਾ ਸੜਕਾਂ ਬਣੀਆਂ ਸੀ ਨਾ ਹਸਪਤਾਲ ਬਣਨੇ ਸੀ ਨਾ 에어ਪੋਰਟ ਬਣਨੇ ਸੀ ਨਾ ਡੈਮ ਬਣਨੇ ਸੀ। ਉਹ ਸਾਰਾ ਕੁਝ ਜੋ ਕੁਝ ਵੀ ਪੰਜਾਬ 'ਚ ਹੈ ਜੋ ਕੁਝ ਗਰੀਬ ਨੂੰ ਕਿਸਾਨ ਨੂੰ ਮਜ਼ਦੂਰ ਨੂੰ ਵਪਾਰੀ ਨੂੰ ਸ਼ਹਿਰਾਂ ਦੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ ਉਹਨਾਂ 22 ਸਾਲਾਂ 'ਚ ਹੀ ਬਣਿਆ ਜਦੋਂ ਵੱਡੇ ਭਾਲਸਾ ਮੁੱਖ ਮੰਤਰੀ ਸੀ ਭਾਵੇਂ ਤੁਸੀਂ ਘਰੇ ਬੈ ਕੇ ਖੋਟਣ ਵੀ ਲੱਗ ਲੋ ਤੁਸੀਂ ਕਹੋਗੇ ਸੁਬੀਰ ਨੇ ਸਹੀ ਕਿਹਾ ਹੈ। ਜੀ ਕਾਲੀ ਦਲ ਨੇ ਬਣਾਇਆ ਤੇ ਫਿਰ ਆਪ ਤਜਰਬੇ ਕਿਉਂ ਕਰਦੇ ਆ ਕਿਉਂ ਆਪਾਂ ਤਾਂ ਸਲ ਖਰਾਬ ਕਰ ਲੇ ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ ਪੂਰੀ ਸਪੀਡ ਨਾਲ ਬ੍ਰੇਕਾਂ ਲਾ ਲਈਆਂ ਕਿਉਂਕਿ ਆਪਾਂ ਗੱਲਾਂ 'ਚ ਆ ਗਏ ਝੂਠ ਤੇ ਗੱਲਾਂ 'ਚ ਜਿਵੇਂ ਮੈਂ ਕਿਹਾ 100 ਬਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ ਅਕਾਲੀ ਦਲ ਇੱਕ ਸਿੱਧੀ ਜੀ ਪਾਰਟੀ ਹੈ ਆਮ ਸਿੱਧੇ ਬੰਦਿਆਂ ਦੀ ਪਾਡੀਆਂ ਆਪਾਂ ਇਸ ਕਮੇਂ ਚ ਪੈਂਦੇ ਨਹੀਂ ਝੂਠ ਬੋਲਣ ਦੇ ਆ ਜਿੰਨੇ ਝਾੜੂ ਵਾਲੇ ਆ ਮੈਨ ਲੱਗਦਾ ਥੋਡੇ ਪਿੰਡ ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ ਉਹ ਝਾੜੂ ਵਾਲਾ ਹੋਊਗਾ ਹੈ ਕਿ ਨਾ ਤੁਸੀਂ ਦੱਸ ਜਿੰਨੇ ਮਲੰਗ ਆ ਪਿੰਡਾਂ ਚ ਸਾਰੇ ਝਾੜੂ ਵਾਲੇ ਆ ਹੁਣ ਦੇਖ ਲੋ 13000 ਪਿੰਡ ਆ ਭਈ ਕਿੰਨੇ ਹੋਣੇ ਜੇ 5-7 ਮਲੰਗ ਦੇ ਹੋਏ 100 ਮਲੰਗ ਇਕੱਠੇ ਹੀ ਫੇਸਬੁੱਕ ਤੇ ਚੱਲ ਪੈਂਦਾ ਝੂਠ ਤੇ ਝੂਠ ਝੂਠ ਤੇ ਝੂਠ ਝੂਠ ਤੇ ਝੂਠ ਆਪਾਂ ਗੱਲਾਂ ਚਾਜੰਨੇ ਐ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਬਚਾ ਲੋ ਪੰਜਾਬ ਨੂੰ ਜੇ ਐਗ 5 ਸਾਲ ਹੋਰ ਖਰਾਬ ਹੋ ਗਏ ਨਾ ਫਿਰ ਕਿਸੇ ਨੇ ਪੰਜਾਬ ਤੇ ਮੂੰਹ ਨਹੀਂ ਕਰਨਾ ਅੱਜ ਕੋਈ ਇੰਡਸਟਰੀ ਪੰਜਾਬ ਚ ਨਹੀਂ ਆ ਰਹੀ ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ ਗੈਂਗਸਟਰ ਇੰਨੇ ਵੱਧ ਗਏ ਲੁੱਟਖੋ ਇੰਨੀ ਹੋ ਰਹੀ ਜਾਂਦੀਆਂ ਰੋਜ਼ ਬੈਂਕ ਲੁੱਟਿਆ ਜਾ ਰਿਹਾ ਕੁਛ ਲੁੱਟਿਆ ਜਾ ਰਿਹਾ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਲੋਕੀ ਮਰੀ ਜਾ ਰਹੇ ਐ ਮੁੱਖ ਮੰਤਰੀ दारू ਪੀ ਕੇ ਸੁੱਤਾ ਰਹਿੰਦਾ ਐ ਇਹ ਅਸ ਮੁੱਖ ਮੰਤਰੀ ਇਹ ਆ ਸਰਕਾਰ ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ 4 ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ ਪਿੰਡ ਹਲਕੇ ਬੈਠੇ ਹੁੰਦੇ ਥੋਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਥੋਣੀਆਂ ਦੋ ਤਕਲੀਫਾਂ ਦੂਰ ਕਰਦੇ ਸੀ ਦੂਜੇ ਪਾਸੇ ਉਹ ਮੁੱਖ ਮੰਤਰੀ ਜਿਨੇ ਦਰਸ਼ਨ ਹੀ ਦਿੱਤਾ ਨਾ ਕੈਪਟਨ ਅਪਨਸਲ ਦਰਸ਼ਨ ਦਿੱਤੇ ਐਨੇ ਦੱਕੀ ਦੇ ਨੇ ਸੀ ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ ਕੋਈ ਗੱਲ ਨਹੀਂ ਬਲਾਕ ਸੰਧੀਆਂ ਥੋੜੀਆਂ 20 25 ਘੱਟਦੇ ਘੱਟਦੇ ਕੋਈ ਗੱਲ ਨਹੀਂ ਜਿੰਨੀਆਂ ਬੱਚੀਆਂ 100% ਲੈਣੀਆਂ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ ਸੱਚ ਸਹੀ ਮੈਨੂੰ ਥੱਪੜ ਮਾਰੂਗੇ ਤੁਸੀਂ ਤੇ ਇਹ ਨਾ ਉਹਦਾ ਤਲਵੀਰ ਯਾ ਨਾ ਹੀ ਮੇਰੇ ਬੱਚੀ ਅਸਲੀ ਥੱਪੜ ਥੋੜਾ ਬੱਚੂਗਾ ਸਾਰਿਆਂ ਦਾ ਜੇ ਜੀ ਉਹਨੂੰ ਸਬਕ ਜਗਾ ਦਿਓ ਆ ਚਾਰ ਤੇ ਚਾਰ ਪਈਆ ਪੁੱਤ ਆ ਲੈ ਚਾਰੇ ਚਾਰੇ ਜਲਾ ਬ੍ਰਿਸ਼ ਮੈਨੂੰ ਬੜਾ ਆਮਾਨ ਆ ਤੁਹਾਡੇ ਤੇ ਤੇ ਦੇਖੋ ਕੱਲੀ ਗੁਨੀਬ ਹੈ ਤੁਹਾਡਾ ਫਰਜ਼ ਹੈ ਤੇ ਮੈਂ ਇਹਨਾਂ ਕਹਿ ਜਣਾ ਅਕਸ਼ਰਾਂ ਨੂੰ ਕਹਿਣਾ ਚਾਹਣਾ ਜੇ ਪੋਲਿੰਗ ਵਾਲੇ ਦਿਨ ਕੋਈ ਧੱਕਾ ਹੋਇਆ ਫਿਰ ਤੁਸੀਂ ਵੀ ਤਿਆਰ ਰਹੋ ਤੁਹਾਡੇ ਤੇ ਵੀ ਮੋਕ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ ਆ ਲੋਕਾਂ ਦੀ ਆਪਣਾ ਡੈਮੋਕਰੈਟਿਕ ਰਾਈਟ ਹੈ ਵੋਟ ਪਾਣੀ ਜੇ ਤੁਸੀਂ ਕਹਿੰਦੇ ਆ ਕਿ ਧੱਕਾ ਕਰਕੇ ਨਾਲੇ ਮਜੀਠੀ ਵਾਲੇ ਤੁਸੀਂ ਕਿਵੇਂ ਧੱਕਾ ਕਰਨ ਦੇ ਹੋਗੇ ਪਰਵਾਹ ਨਾ ਕਰੋ ਜੇ ਲੋੜ ਪਈ ਮੈਨੂੰ ਡੱਲ ਹੁਣ ਕਰ ਲਿਓ ਬਹੁਤ ਤਕੜੇ ਥੋੜੇ ਤੇ ਮੈਨੂੰ ਮਾੜਾ ਮਾਨ ਆਇਆ ਤੁਸੀਂ ਤਾਂ ਡਰੇ ਨਹੀਂ ਪਰਵਾਹ ਹੀ ਨਹੀਂ ਕੀਤੀ ਆ ਲੜਾਈ ਹੁਣ ਛੋਡੀ ਆ ਵਿਕਰਮ ਸਿੰਘ ਮਜੀਠਿਆ ਤੇ ਗਨੀਪਦੀ ਨਹੀਂ ਆ ਲੜਾਈ ਛੋਡੀ ਆ ਇੰਨਾ ਹੀ ਕਹਿ ਕੇ ਅੱਗੇ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ

ਆਪਾਂ ਦੇ ਆਕਾਦੀ ਬਰਕਰਾਰ ਰੱਖਣ ਨਾਲ ਮਿਲੇਗੇ ਨਾ ਕੁਭਾਵਿਕ ਚੋਣਾਂ ਬਸਾਂ ਵੀ ਛੇ ਦੇ ਦੇ ਦੇਖੋ ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ ਛੁੱਟੀ ਜਾਣਾ ਪ੍ਰੂਫ ਕਰਦਾ ਹੈ ਏਆਈ ਨਹੀਂ ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੀ ਆ ਸਾਰਾ ਜਿਹੜਾ AI ਕਹਿੰਦੇ ਆ ਨਾ ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ ਤੇ ਮੈਂ ਕਹਿਣਾ ਚਾਹਣਾ ਅਸੀਂ ਅਖੀਰ ਤੱਕ ਜਾਵਾਂਗੇ ਹਰ ਕੋਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐੱਸਐੱਸਪੀ ਦੇ ਮਕਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ ਕਿਉਂਕਿ ਜੋ ਧਜੀਆਂ ਇਹਨੇ ਕਾਨੂੰਨ ਨਹੀਂ ਉਣਾਈਆਂ ਉਦੀ ਸਜ਼ਾ ਹੁਣ ਮਿਲਣੀ ਪਾਉਗੀ ਇਸ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲ ਰਿਹਾ ਜੀ ਕਿਵੇਂ ਦੇਖ ਰਹੇ ਹੋ ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ 'ਤੇ ਦੇਖੋ ਕਾਂਗਰਸ ਤਾਂ ਨਾਲ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ ਉਹ ਇੱਕ ਪਾਰਟੀ ਹੈ ਜਿਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ ਉਹਨਾਂ ਨੇ ਮੈਂ ਹੁਣੀ ਕਿਹਾ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਲ ਲੱਤੇ ਹੈ ਮੈਂ ਤਾਂ ਕਹਿਣਾ ਜਣਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੁਲਣ ਲਾ ਦਿਓ ਕੋਈ ਟੈਨਸ਼ਨ ਨਹੀਂ ਹੋਵੇਗਾ ਇਲਾਕਾ ਸਿੰਘ ਸੋਣਾ ਕਿੱਥੇ ਜਾਏਗਾ ਜੀ ਹੁਣ ਅਗਲੀ ਪਾਰਟੀ ਕਿੱਥੇ